ਯਤਨ ਕੀਤਾ। ਸਰਦਾਰ ਸੁਖਜਿੰਦਰ ਸਿੰਘ ਜੀ ਪਟਵਾਰੀ, ਭਾਈ ਗੁਰਤੇਜ ਸਿੰਘ ਜੀ ਬੱਬਰ, ਇਸੇ ਤਰ੍ਹਾਂ ਸਾਧ ਸੰਗਤ ਜੀ ਤਿੰਨੇ ਭਰਾਵਾਂ ਨੇ, ਦੇਖੋ ਗੁਰਮੁਖ ਪਿਆਰਿਓ, ਬੜਾ ਯਤਨ ਕੀਤਾ, ਪਰ ਸਾਰੇ ਯਤਨ ਉੱਥੇ ਫੇਲ ਹੋ ਜਾਂਦੇ ਨੇ ਜਦੋਂ ਕਾਲ ਰੂਪੀ ਫਰਿਸ਼ਤਾ ਆਉਂਦਾ। ਇੱਕ ਦੁੱਖ ਰੋਗ ਲੱਗਿਆ ਤਨ ਧਾਏ, ਰੋਗੀ ਇਹੋ ਜਿਹਾ ਲੱਗਿਆ ਜਿਹੜਾ ਤਨ ਨੂੰ ਸਾਧ ਸੰਗਤ ਜੀ ਧਾ ਕੇ ਲੈ ਗਿਆ ਮਾਤਾ ਜੀ। ਸੋ ਚਾਰ ਪ੍ਰਕਾਰ ਦਾ ਵਿਛੋੜਾ, ਇਹਦੀ ਕੋਈ ਦਵਾਈ ਨਹੀਂ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹੰਪੀ ਵੰਜਾਂ ਡੂਮਣੀ ਰੋਵਾਂ ਝੀਣੀ। ਮਹਾਰਾਜ ਨੇ ਲਿਖਿਆ ਵਿਛੋੜੇ ਦਾ ਦੁੱਖ ਹੈ ਸਾਧ ਸੰਗਤ ਜੀ, ਕੋਈ ਪੋਤਰਿਆਂ ਨਾਲੋਂ ਦਾਦੀ ਦਾ ਵਿਛੋੜਾ, ਮਾਂ ਨਾਲੋਂ ਪੁੱਤਾਂ ਦਾ ਵਿਛੋੜਾ, ਇੱਦਾਂ ਵਿਛੋੜੇ ਦਾ ਦੁੱਖ ਹੈ ਸਾਧ ਸੰਗਤ ਜੀ। ਸੋ ਆਓ ਆਪਾਂ ਨਾਲ ਨਾਲ ਪੜ੍ਹ ਵੀ ਲਈਏ। ਹਾਂਜੀ ਜਾਏ ਸੁੱਤੇ ਜੀਰਾਨ ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਨ ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਨ
ਸੱਜਣ ਮੇਰੇ ਰੰਗਲੇ,
ਜਾਏ ਸੁੱਤੇ ਜੀਰਾਨ
ਸੱਜਣ ਮੇਰੇ ਰੰਗਲੇ,
ਜਾਏ ਸੁੱਤੇ ਜੀਰਾਨ
ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਨ ਸੱਜਣ ਮੇਰੇ ਰੰਗਲੇ।
ਮੈਂ ਝੀਣੀ ਝੀਣੀ ਬਾਣ ਰੋਨੀ ਤੁਰ ਗਏ ਦਿਲਾਂ ਦੇ ਜਾਨੀ, ਝੀਣੀ ਝੀਣੀ ਬਾਣ ਰੋਨੀ ਮੇਰੇ ਤੁਰ ਗਏ ਦਿਲਾਂ
ਦੇ ਜਾਨੀ। ਮੈਂ ਝੀਣੀ ਝੀਣੀ ਬਾਣ ਰੋਨੀ ਆਂ, ਓ ਮੇਰੇ ਤੁਰ ਗਏ ਦਿਲਾਂ ਦੇ ਜਾਨੀ। ਝੀਣੀ ਝੀਣੀ ਬਾਣ ਰੋਨੀ, ਮੇਰੇ ਤੁਰ ਗਏ ਦਿਲਾਂ ਦੇ ਜਾਨੀ। ਝੀਣੀ ਝੀਣੀ ਬਾਣ ਰੋਨੀ ਆਂ, ਮੇਰੇ ਤੁਰ ਗਏ ਦਿਲਾਂ ਦੇ ਜਾਨੀ। ਮੈਂ ਝੀਣੀ ਝੀਣੀ ਬਾਣ ਰੋਨੀ ਆਂ।
ਯਾਰ ਜੀ ਝੀਣੀ ਝੀਣੀ ਬਾਣ ਰੋਨੀ ਸੰਗ ਤੇ, ਝੀਣੀ ਝੀਣੀ ਬਾਣ ਰੋਨੀ।
ਓ ਪਿਆਰੇ ਝੀਣੀ ਝੀਣੀ ਵਾਣ ਰੋਂਦੀਆਂ ਮੇਰੇ ਪਿਆਰੇ, ਝੀਣੀ ਝੀਣੀ ਵਾਣ ਰੋ ਪਿਆਰੇ ਜੀ, ਮੈਂ ਝੀਣੀ ਝੀਣੀ ਵਾਣ ਰੋਂਦੀਆਂ ਪਿਆਰਿਓ, ਝੀਣੀ ਝੀਣੀ ਵਾਣ ਰੋਂਦੀਆਂ।
ਮੇਰੇ ਤੁਰ ਗਏ ਦਿਲਾਂ ਦੇ ਜਾਨੀ ਦਿਲਾਸੇ ਜਾਨੀ, ਝੀਣੀ ਝੀਣੀ ਵਾਣ ਰੋਨੀਆਂ, ਤੁਰ ਗਏ ਦਿਲਾਂ ਦੇ ਝੀਣੀ ਝੀਣੀ ਵਾਣ ਰੋਨੀਆਂ।
ਓਏ ਮੇਰੇ ਤੁਰ ਗਏ ਦਿਲਾਂ ਦੇ ਜਾਨੀ,
ਝੀਣੀ ਝੀਣੀ ਵਾਣ ਰੋਨੀਆਂ।
ਓਏ ਮੇਰੇ ਤੁਰ ਗਏ ਦਿਲਾਂ ਦੇ ਜਾਨੀ, ਝੀਣੀ ਝੀਣੀ ਵਾਣ ਰੋਂਦੀ। ਮੇਰੇ ਤੁਰ ਗਏ ਦਿਲਾਂ ਦੇ ਜਾਨੀ, ਝੀਣੀ ਝੀਣੀ ਵਾਣ ਰੋਂਦੀਆਂ। ਮੇਰੇ ਤੁਰ ਗਏ ਦਿਲਾਂ ਦੇ ਜਾਨੀ, ਝੀਣੀ ਝੀਣੀ ਵਾਣ ਰੋਂਦੀਆਂ।
ਇਉਂ ਸਾਧ ਸੰਗਤ ਜੀ, ਕੋਈ ਐਸਾ ਦੁੱਖ ਉਹਨਾਂ ਨੂੰ ਲੱਗਿਆ ਤੇ ਗੁਰਮੁਖ ਪਿਆਰੇ ਵੇਖੋ ਸੰਸਾਰ ਤੋਂ ਆਪਾਂ ਨੂੰ ਸਦੀਵੀ ਵਿਛੋੜਾ ਦੇ ਕਰਕੇ ਚਲੇ ਗਏ। ਇਸ ਕਰਕੇ ਮਾਤਾ ਜੀ ਦੀ ਸੇਵਾ ਵਿੱਚ ਕੋਈ ਪਰਿਵਾਰ ਨੇ ਕਸਰ ਨਹੀਂ ਛੱਡੀ। ਜਿੰਨੀ ਵਾਹ ਸੀ ਓਨੀ ਲਾਈ, ਕੋਈ ਮਾਇਆ ਕੰਨਿਓ ਨਹੀਂ, ਲੱਖਾਂ ਰੁਪਈਏ ਵਹਾ ਦਿੱਤੇ ਪੁੱਤਰਾਂ ਨੇ। ਸਾਧ ਸੰਗਤ ਜੀ, ਕਿਤੇ ਮਾਤਾ ਨੂੰ ਸਵਾਸ ਮਿਲ ਜਾਣ, ਪਰ ਸਾਧ ਸੰਗਤ ਜੀ ਇਹ ਜਿਹੜੇ ਸਵਾਸ ਆ ਨਾ, ਸਤਿਗੁਰਾਂ ਨੇ ਗਿਣ ਕੇ ਪਾਏ ਨੇ। ਗਣ ਘਾਲੇ ਸਭ ਦਿਵਸ ਸਾਸ, ਨਾ ਵੱਢਣ ਘਟਣ ਤਿਲ ਸਾਰ। ਕਹਿੰਦੇ ਤਿਲ ਜਿੰਨੇ ਵੀ ਇਹ ਘਟਦੇ ਨਹੀਂ ਤੇ ਤਿਲ ਜਿੰਨੇ ਵੀ ਇਹ ਵੱਧਦੇ, ਇਹ ਗਿਣ ਕੇ ਪਾਏ। ਪਤਾ ਨਹੀਂ ਕਦੋਂ ਸਾਧ ਸੰਗਤ ਜੀ ਇਹ ਸਰੀਰ ਰੂਪੀ ਠੀਕਰੇ ਨੇ ਫੁੱਟ ਜਾਣਾ। ਸਤਿਗੁਰੂ ਜੀ ਬਚਨ ਤਾਈਓ ਤਾਂ ਵਾਰ-ਵਾਰ ਕਹਿੰਦੇ ਨੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੈ ਘਟ ਜਿਉ ਪਾਨੀ। ਮਾਰੇ ਕੀਏ ਤੇ ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾ ਕੇ ਨੇ ਮਰਨ ਪਛਾਨਾ। ਆਖੋ ਸਤਨਾਮ। ਝੂਠੇ ਲਾਲਚਾਂ ਦੇ ਵਿੱਚ ਲੱਗ ਕੇ ਸਾਧ ਸੰਗਤ ਜੀ ਇਹਨੇ ਆਪਣਾ ਮਰਨਾ ਵਿਸਾਰ ਦਿੱਤਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਆਖੋ ਸਤਨਾਮ।
ਵਾਹਿਗੁਰੂ।
ਖਸਮ ਵਿਸਾਰ ਹੈ ਤੇ ਕੰਮ ਜਾਤ, ਮਹਾਰਾਜ ਕਹਿੰਦੇ ਦੂਜੇ ਤੀਜੇ ਦੀਆਂ ਜਾਤਾਂ ਪਾਤਾਂ ਪਰਖਦਾ ਫਿਰਦਾ, ਅਸਲੀ ਕਮਜਾਤ ਉਹ ਹੈ ਸਾਧ ਸੰਗਤ ਜੀ ਜਿਹਨੇ ਆਪਣੇ ਖਸਮ ਨੂੰ ਵਿਸਾਰਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਖਸਮ ਵਿਸਾਰਹਿ ਤੇ ਕਮਜਾਤ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਕਹਿੰਦੇ ਤਰਕਾਰ ਹੈ ਤੇਰੇ ਜੀਵਨ ਤੇ, ਫਿਟ ਲਾਹਨਤ ਹੈ, ਇਹ ਜੀਵਨ ਨੇ ਸਦਾ ਨਹੀਂ ਰਹਿਣਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ।
ਪਾਵਨਾ।
ਇਹ ਜੀਵਨ ਨੇ ਨਹੀਂ ਰਹਿਣਾ ਸਾਧ ਸੰਗਤ ਜੀ, ਤੇ ਹੋਰ ਸਭ ਕੁਝ ਇੱਥੇ ਰਹਿ ਜਾਣਾ, ਪਰ ਜੀਵਨ ਨੇ ਨਹੀਂ ਰਹਿਣਾ। ਸਭ ਕੁਝ ਸਭ ਕੁਝ ਇੱਥੇ ਹੀ ਰਹਿ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ, ਸਭ ਕੁਝ
ਸਭ ਕੁਝ ਇੱਥੇ ਹੀ ਰਹਿ ਜਾਣਾ, ਸਭ ਕੁਝ ਇੱਥੇ ਹੀ
ਸਭ ਕੁਝ ਇੱਥੇ ਹੀ।
ਰਹਿ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ।
ਕਹਿੰਦੇ ਸੋਹਣਾ ਤਨ ਵੀ ਤੇ ਸੋਹਣੇ ਕੱਪੜੇ ਵੀ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾ। ਸੋਹਣਾ ਰੂਪ ਤਨ ਦੇ ਕੱਪੜੇ ਸਭ ਕੁਛ ਇੱਥੇ ਹੀ ਰਹਿ ਜਾਣਾ। ਸੋਹਣਾ ਰੂਪ ਤਨ ਦੇ ਕੱਪੜੇ ਸਭ ਕੁਛ ਇੱਥੇ ਹੀ ਰਹਿ ਜਾਣਾ।
ਸੋਹਣਾ ਰੂਪ ਤਨ ਤੇ ਕੱਪੜੇ, ਸਭ ਕੁਝ ਇੱਥੇ ਹੀ ਰਹਿ ਜਾਣਾ। ਸੋਹਣਾ ਰੂਪ ਤਨ ਤੇ ਕੱਪੜੇ, ਸਭ ਕੁਝ ਇੱਥੇ ਹੀ ਰਹਿ ਜਾਣਾ। ਸੋਹਣਾ ਰੂਪ ਤਨ ਤੇ ਕੱਪੜੇ, ਸਭ ਕੁਝ ਇੱਥੇ ਹੀ ਰਹਿ ਜਾਣਾ। ਰੂਪ ਤਨ ਤੇ ਕੱਪੜੇ, ਸਭ ਕੁਝ ਇੱਥੇ ਹੀ ਰਹਿ ਜਾਣਾ।
ਇਉਂ ਸਾਧ ਸੰਗਤ ਜੀ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਓ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਮਹਾਰਾਜ ਕਹਿੰਦੇ ਭਾਈ ਇਸ ਪ੍ਰਾਨੀ ਨੂੰ ਮਰਨਾ ਵਿਸਰ ਗਿਆ, ਖਾਣਾ ਪੀਣਾ ਸੌਣਾ ਹੱਸਣਾ, ਇਹ ਚੀਜ਼ਾਂ ਯਾਦ ਰਹਿ ਗਈਆਂ। ਤਾਂ ਹੀ ਉਹ ਸਤਿਗੁਰੂ ਜੀ ਸੁਚੇਤ ਕਰਦੇ ਨੇ ਭਾਈ ਇੱਕ ਦਿਨ ਸਰੀਰ ਰੂਪੀ ਠੀਕਰੇ ਨੇ ਫੁੱਟ ਜਾਣਾ, ਫਿਰ ਕੁਝ ਨਹੀਂ ਉਹ ਬਣਨਾ। ਇਸ ਕਰਕੇ ਸੇਵਾ ਤੇ ਸਿਮਰਨ ਦੀ ਕਮਾਈ ਕਰ ਲੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਕਹਿੰਦੇ ਹੁਣ ਸਮਾਂ ਹੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਵਿਹਾਤ ਹੈ। ਕਹਿੰਦੇ ਛਿਨ ਛਿਨ ਕਰਕੇ ਤੇਰੀ ਜਿਹੜੀ ਔਦ ਔਦ ਰੂਪੀ ਜ਼ਿੰਦਗੀ ਹੈ ਨਾ, ਇਹ ਵਿਹਾਜ ਨਹੀਂ, ਫੂਟਾ ਘਟ ਜਾਂ ਪਾਣੀ ਜਾਂ। ਕਹਿੰਦੇ ਜਿਵੇਂ ਘੜਾ ਭਰ ਕੇ ਰੱਖ ਦਈਏ ਪਾਣੀ ਦਾ, ਉਹ ਸਿਮਦਾ ਸਿਮਦਾ ਇੱਕ ਦਿਨ ਖਾਲੀ ਹੋ ਜਾਂਦਾ। ਇਸੇ ਤਰ੍ਹਾਂ ਸਰੀਰ ਰੂਪੀ ਠੀਕਰਾ ਇਹ ਘੜਾ ਹੈ, ਸਵਾਸ ਸਿਮ ਰਹੇ ਨੇ ਤੇ ਗਿਣ ਕੇ ਪਾਏ ਨੇ।
ਕਿੰਨੇ ਮਰਜ਼ੀ ਯਤਨ ਕਰ ਲਈਏ, ਨਹੀਂ ਰੋਕ ਸਕਦੇ। ਇਸ ਕਰਕੇ ਇਹ ਫਰਜ਼ ਹੁੰਦਾ ਪੁੱਤਰਾਂ ਧੀਆਂ ਦਾ। ਸਾਧ ਸੰਗਤ ਜੀ, ਬਹੁਤ ਸੇਵਾ ਕੀਤੀ, ਪਰ ਕਿਸੇ ਵੀ ਪ੍ਰਕਾਰ ਕਰਕੇ ਗੁਰਮੁਖ ਪਿਆਰਿਓ, ਉਹ ਜਿਹੜੀ ਸੇਵਾ ਉਹ ਤਾਂ ਸਵੀਕਾਰ ਹੋ ਗਈ ਹਰ ਪ੍ਰਕਾਰ ਕਰਕੇ। ਮਾਤਾ ਪਿਤਾ ਦੀ ਸੇਵਾ ਵੱਡੀ ਹੈ। ਮਾਤਾ ਪਿਤਾ ਰੱਬ ਦਾ ਰੂਪ ਦੱਸੇ ਨੇ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ, ਕਿਉਂਕਿ ਮਾਤਾ ਜੀ ਦਾ ਨਾਮ ਵੀ ਗੁਰਦੇਵ ਸੀ। ਗੁਰਦੇਵ ਨਾਮ ਪਰਮਾਤਮਾ ਦਾ ਹੈ, ਪਰਮੇਸ਼ਰ ਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਮਾਤਾ ਪਿਤਾ ਨੂੰ ਪਰਮੇਸ਼ਰ ਦਾ, ਰੱਬ ਦਾ ਰੁਤਬਾ ਦਿੱਤਾ ਹੈ। ਗੁਰਮੁਖ ਪਿਆਰਿਓ, ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਭਗਤਾਂ ਨੇ ਤਾਂ ਕਹਿ ਦਿੱਤਾ, ਉਹ ਕਹਿੰਦੇ ਕਿ ਸੱਚੇ ਪਾਤਸ਼ਾਹ ਜਿਵੇਂ ਤੂੰ ਸਾਰੇ ਪ੍ਰਾਣੀਆਂ ਦੇ ਔਗਣਾਂ ਨੂੰ ਨਹੀਂ ਨਾ ਚਿਤਾਰਦਾ, ਇਸੇ ਤਰ੍ਹਾਂ ਬੱਚਿਆਂ ਦੇ ਔਗਣਾਂ ਨੂੰ ਮਾਤਾ ਪਿਤਾ ਕਦੀ ਚਿਤਾਰਦੇ ਨਹੀਂ। ਰਮਈਆ ਹਉ ਬਾਰਕ ਤੇਰਾ ਕਾਹੇ ਨਾ ਖੰਡਸ ਅਵਗੁਣ ਮੇਰਾ। ਕਿ ਸੱਚੇ ਪਾਤਸ਼ਾਹ ਮੈਂ ਵੀ ਤੇਰਾ ਬਾਰਕਾਂ ਤੇ ਤੂੰ ਔਗਣਾਂ ਨੂੰ ਚਿਤਾਰਦਾ ਨਹੀਂ। ਇਸੇ ਤਰ੍ਹਾਂ ਸੁਤ ਅਪਰਾਧ ਕਰਦਾ ਹੈ ਜੇਤੇ ਜਨਨੀ ਚੀਤ ਨਾ ਰਾਖਸ ਤੇਤੇ।
ਰਾਖਸ।
ਆਖੋ ਸਤਨਾਮ।
ਵਾਹਿਗੁਰੂ।
ਸੁੱਤ ਕਹੀਏ ਪੁੱਤਰ ਤੇ ਅਪਰਾਧ ਬੜੇ ਕਰਦਾ ਪੁੱਤਰ। ਜਿਹੜੀ ਜਨਨੀ ਹੈ ਨਾ, ਉਹ ਪੁੱਤਰਾਂ ਦੇ ਔਗਣਾਂ ਨੂੰ, ਅਪਰਾਧਾਂ ਨੂੰ ਕਦੇ ਵੀ ਚੇਤੇ 'ਚ ਨਹੀਂ ਰੱਖਦੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਫੇਰ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਫਿਰ ਸੱਚੇ ਪਾਤਸ਼ਾਹ ਤੇਰੇ ਵਿੱਚ ਤੇ ਮਾਤਾ ਵਿੱਚ ਕੀ ਫਰਕ ਹੈ? ਆਖੋ ਸਤਨਾਮ।
ਵਾਹਿਗੁਰੂ।
ਕੀ ਕਹਿੰਦੇ ਨੇ ਸਤਿਗੁਰੂ ਜੀ? ਉਹ ਜੀ ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ,
ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਕਰਦੀ ਅਵਗੁਣ, ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ।
ਮਾਤਾ ਯਾਦ ਨਹੀਂ, ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ।
ਉਹ ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਕਰਦੀ ਅਵਗੁਣ, ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ, ਮਾਤਾ ਯਾਦ ਨਹੀਂ ਕਰਦੀ ਅਵਗੁਣ ਬੱਚਿਆਂ ਦੇ।
ਕਿਉਂ ਸਾਧ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਸੱਚੇ ਪਾਤਸ਼ਾਹ ਫਿਰ ਮਾਤਾ ਪਿਤਾ ਵੀ ਤੇਰਾ ਹੀ ਰੂਪ ਨੇ, ਕਿੰਨੇ ਹੀ ਅਪਰਾਧ ਕਰੇ ਪੁੱਤਰ ਧੀਆਂ। ਕੀ ਕਹਿੰਦੇ ਨੇ, ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨਾ ਰਾਖ ਸਮਾਇਆ। ਕਹਿੰਦੇ ਕਈ ਵਾਰੀ ਬੱਚੇ ਨੂੰ, ਪੁੱਤਰ ਧੀਆਂ ਨੂੰ ਕ੍ਰੋਧ ਵੀ ਹੋ ਜਾਵੇ ਤੇ ਸਾਧ ਸੰਗਤ ਜੀ ਕ੍ਰੋਧ ਦੇ ਵਿੱਚ ਮਾਤਾ ਪਿਤਾ ਨੂੰ ਧੱਕੇ ਵੀ ਮਾਰਨ ਤੇ ਤਾਂ ਵੀ ਉਹ ਚਿੱਤ ਵਿੱਚ ਨਹੀਂ ਰੱਖਦੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਤਾਂ ਵੀ ਚੇਤੇ ਨਹੀਂ ਰੱਖਦੇ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਆਖੋ ਸਤਿਨਾਮ।
ਵਾਹਿਗੁਰੂ।
ਇਸ ਕਰਕੇ ਸਾਧ ਸੰਗਤ ਜੀ ਨਾਮ ਤੋਂ ਬਿਨਾ ਪਾਰ ਉਤਾਰਾ ਨਹੀਂ ਹੋਣਾ। ਵਾਹਿਗੁਰੂ ਦਾ ਨਾਮ ਜਪਣਾ ਵੀ ਜ਼ਰੂਰੀ ਹੈ। ਜਦੋਂ ਦਾ ਨਾਮ ਜਪਾਂਗੇ ਫਿਰ ਉਹਨੇ ਆਪਣੇ ਔਗਣਾਂ ਨੂੰ ਨਹੀਂ ਚਿਤਾਰਨਾ। ਜਿਵੇਂ ਮਾਤਾ ਪਿਤਾ ਕਦੀ ਆਪਣੇ ਪੁੱਤਰ ਧੀਆਂ ਦੇ ਔਗਣਾਂ ਨੂੰ ਨਹੀਂ ਚਿਤਾਰਦੇ। ਸਾਧ ਸੰਗਤ ਜੀ ਆਓ ਆਪਾਂ ਇੱਕ ਕਵਿਤਾ ਸਰਵਣ ਕਰਾਂਗੇ, ਉਸ ਤੋਂ ਬਾਅਦ ਫਿਰ ਸਾਡੇ ਕੋਲੇ ਸਤਿਕਾਰਯੋਗ ਸਾਡੇ ਵੀਰ ਜੀ ਜਥਾ ਭਾਈ ਸੁਖਜਿੰਦਰ ਸਿੰਘ ਜੀ ਮਾਤਾ ਜੀ ਹੋਣਾ ਨਾਲ ਭਾਵੇਂ ਰਿਸ਼ਤੇਦਾਰੀ ਤੌਰ ਤੇ ਔਰ ਜਥੇ ਦੀ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਸਾਡੇ ਸਤਿਕਾਰਯੋਗ ਭਾਈ ਜਗਤਾਰ ਸਿੰਘ ਜੀ। ਸੋ ਸਾਰਿਆਂ ਜਥਾ ਪਹੁੰਚਿਆ, ਆਪਾਂ ਉਸ ਤੋਂ ਬਾਅਦ ਉਹਨਾਂ ਤੋਂ ਸਰਵਣ ਕਰਾਂਗੇ ਗੁਰੂ ਕੀਆਂ ਵਿਚਾਰਾਂ। ਸੋ ਸਾਧ ਸੰਗਤ ਜੀ ਆਓ ਗੁਰਮੁਖ ਪਿਆਰਿਓ, ਕੁਝ ਕੁ ਸਮਾਂ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਭਾਵੇਂ ਸਾਧ ਸੰਗਤ ਜੀ ਮਾਤਾ ਪਿਤਾ ਵੱਡਾ ਕਰਮ ਕਰਦੇ ਨੇ, ਵੇਖੋ ਸਾਨੂੰ ਜਨਮ ਦਿੰਦੇ ਨੇ, ਫਿਰ ਕਰਮ ਦਿੰਦੇ ਨੇ ਨਾਲ। ਪਰ ਬੱਚਾ ਸਾਧ ਸੰਗਤ ਜੀ ਕਹਿੰਦੇ ਨੇ ਮਾਪੇ ਕਦੀ ਕਮਾਪੇ ਨਹੀਂ ਹੁੰਦੇ, ਪੁੱਤਰ ਕਈ ਵਾਰੀ ਕਪੁੱਤਰ ਹੋ ਜਾਂਦੇ, ਕਈ ਵਾਰੀ, ਸਾਰੇ ਨਹੀਂ ਇੱਕੋ ਜਿਹੇ। ਇਸ ਕਰਕੇ ਸਾਧ ਸੰਗਤ ਜੀ ਇਸ ਪਰਿਵਾਰ ਨੇ ਬੜੀ ਸੇਵਾ ਕੀਤੀ। ਸੁਖਜਿੰਦਰ ਸਿੰਘ ਪਟਵਾਰੀ ਉਹਨਾਂ ਦੇ ਧਰਮ ਸੁਪਤਨੀ ਸਾਡੇ ਭੈਣ ਜੀ, ਉਹਨਾਂ ਨੇ ਬਹੁਤ ਸੇਵਾ ਕੀਤੀ। ਕਿਉਂਕਿ ਸਾਧ ਸੰਗਤ ਜੀ ਦਾਸ ਆਖਰਕਾਰ ਵਿਚਰਦਾ ਰਹਿੰਦਾ ਪਰਿਵਾਰ ਦੇ ਵਿੱਚ। ਸਾਡੇ ਉੱਥੇ ਗੁਆਂਢੀ ਭਾਈ ਪਿਆਰਾ ਸਿੰਘ ਸਾਬਕਾ ਸਰਪੰਚ, ਉਹ ਦੱਸ ਰਹੇ ਸੀ, ਕਹਿੰਦੇ ਅਸੀਂ ਲੰਘੇ ਜੀ ਪਤਾ ਲੈਣ ਗਏ, ਇਹਨਾਂ ਦੀ ਨੂੰਹ ਰਾਣੀ ਕਹਿੰਦੇ ਮਾਤਾ ਜੀ ਦੇ ਮੁਖ ਦੇ ਵਿੱਚੋਂ ਸਾਧ ਸੰਗਤ ਜੀ ਕਿਉਂ ਬਿਮਾਰੀ ਐਸੀ ਲੱਗੀ ਸੀ। ਗੁਰਮੁਖ ਪਿਆਰਿਓ, ਜਿਵੇਂ ਕਈ ਵਾਰੀ ਬੱਚੇ ਦੀਆਂ ਬੱਚੇ ਦੀ ਸਾਰਾ ਕਿਰਿਆ ਕਰਮ ਮਾਤਾ ਪਿਤਾ ਸਾਂਭਦੇ ਨੇ, ਮਾਂ ਪਿਓ ਦਾ ਦੇਣ ਤਾਂ ਨਹੀਂ ਬੱਚੇ ਦੇ ਸਕਦੇ, ਪਰ ਸਾਧ ਸੰਗਤ ਜੀ ਫਿਰ ਵੀ ਇਸ ਪਰਿਵਾਰ ਨੇ ਬਹੁਤ ਸੇਵਾ ਕੀਤੀ। ਕਹਿੰਦੇ ਅਸੀਂ ਗਏ ਤੇ ਮਾਤਾ ਦੇ ਮੁਖ ਵਿੱਚੋਂ ਜਿਹੜੀਆਂ ਲਾਲਾਂ ਗਿਰਦੀਆਂ ਸੀ ਨਾ ਗੁਰਮੁਖ ਪਿਆਰਿਓ, ਉਹ ਹੱਥਾਂ ਦੇ ਨਾਲ ਸਾਫ਼ ਕੀਤੀਆਂ। ਭਾਵ ਇੰਨੀ ਸੇਵਾ ਕੀਤੀ, ਕਦੇ ਘਬਰਾਏ ਨਹੀਂ।
ਆਪਣੀ ਮਾਤਾ ਮੰਨ ਕੇ ਸੇਵਾ ਕੀਤੀ। ਸੋ ਇਹ ਸੇਵਾ ਮਾਤਾ ਪਿਤਾ ਦੀ ਦਰਗਾਹ ਵਿੱਚ ਪ੍ਰਵਾਨ ਹੁੰਦੀ ਹੈ। ਗੁਰੂ ਘਰ ਸੇਵਾ ਬਿਨਾਂ ਸਰ ਜਾਣਾ, ਜੇ ਘਰ ਵਿੱਚ ਬਜ਼ੁਰਗ ਢਿੱਲੇ ਪਏ ਨੇ, ਬਿਮਾਰ ਪਏ ਨੇ, ਉਹਨਾਂ ਦੀ ਸੇਵਾ ਕਰੋ, ਉਹ ਗੁਰੂ ਗ੍ਰੰਥ ਸਾਹਿਬ ਨੇ ਸੇਵਾ ਸਵੀਕਾਰ ਕਰਨੀ। ਗੁਰਮੁਖ ਪਿਆਰਿਓ, ਆਓ ਆਪਾਂ ਇੱਕ ਕਵਿਤਾ ਜਿਹੜੀ ਸਰਵਣ ਕਰਕੇ ਤੇ ਫਿਰ ਸਮਾਪਤੀਆਂ ਦੇ ਵੱਲ ਜਾਵਾਂਗੇ। ਗੁਰਮੁਖ ਪਿਆਰਿਓ, ਆਓ ਸਾਰੇ ਧਿਆਨ ਦਿਓ। ਹਾਂਜੀ।
ਨਹੀਂਓ ਸੁੱਚੜੀ ਕੋਈ ਥਾਂ ਲੱਭਣੀ, ਨਹੀਂਓ ਸੁੱਚੜੀ ਕੋਈ ਥਾਂ ਲੱਭਣੀ, ਅਮੜੀ ਦੀ ਗੋਦ ਜਹੀ ਠੰਡੀ ਕਿਧਰੇ ਨੀ ਛਾਂ ਲੱਭਣੀ। ਅਮੜੀ ਦੀ ਗੋਦ ਜਹੀ ਠੰਡੀ ਕਿਧਰੇ ਨੀ ਛਾਂ ਲੱਭਣੀ। ਹਾਸੇ ਉੱਡ ਗਏ ਜਵਾਨ ਉਤੋਂ, ਹਾਸੇ ਉੱਡ ਗਏ ਜਵਾਨ ਉਤੋਂ, ਖੌਰੇ ਕਾਤੋਂ ਮਾਵਾਂ ਛੱਡ ਕੇ ਤੁਰ ਜਾਂਦੀਆਂ ਜਹਾਨ ਉਤੋਂ। ਅਸੀਸਾਂ ਦਿੰਦੀ ਨਾ ਥੱਕਦੀ ਏ, ਮਾਂ ਬਿਨਾ ਹੋਰ ਨਾ ਕੋਈ, ਰਾਵਾਂ ਬਹਿ ਬਹਿ ਕੇ ਤੱਕਦੀ ਏ, ਰਾਵਾਂ ਬਹਿ ਬਹਿ ਕੇ ਤੱਕਦੀ ਏ। ਹਰ ਵੇਲੇ ਹੀ ਹੱਸਦੀ ਏ, ਦੁੱਖ ਕਦੇ ਆਪਣੇ ਅੰਮੀ ਨਾ ਸੱਚੀ ਬੋਲ ਕੇ ਦੱਸਦੀ ਏ, ਨਾ ਸੱਚੀ ਬੋਲ ਕੇ ਦੱਸਦੀ ਏ। ਕਾਤੋਂ ਰਹਿਣਾ ਏ ਦੱਸ ਡਰਦਾ, ਅੰਮੀ ਨੂੰ ਪਾ ਕੇ ਗਲ ਵਕੜੀ, ਕਹਿ ਦੇ ਤੇਰੇ ਬਿਨਾ ਨਹੀਂ ਸਰਦਾ, ਉਹ ਕਹਦੇ ਤੇਰੇ ਬਿਨਾ ਨਹੀਂ ਸਰਦਾ। ਸਾਰੀ ਉਮਰ ਨਾ ਹੰਭਦੀ ਏ, ਭੁੱਖੀ ਜੇ ਔਲਾਦ ਹੋਵੇ, ਰੋਟੀ ਮਾਂ ਨੂੰ ਨਾ ਲੰਘਦੀ ਏ। ਭੁੱਖੀ ਜੇ ਔਲਾਦ ਹੋਵੇ, ਭੁੱਲ ਕੇ ਵੀ ਦੁਰਕਾਰੋਂ ਨਾ। ਇਹ ਮਾਵਾਂ ਨਿਰਵੈਰ ਠੰਡੀਆਂ, ਮੁੱਲ ਮਿਲਣ ਬਜ਼ਾਰੋਂ ਨਾ। ਇਹ ਮਾਵਾਂ ਨਿਰਵੈਰ ਠੰਡੀਆਂ।
ਵਾਹ। ਹਰ ਚੀਜ਼ ਦੁਨੀਆ ਦੀ ਖਰੀਦੀ ਜਾ ਸਕਦੀ ਹੈ, ਮੁੱਲ ਮਿਲ ਸਕਦੀ ਹੈ, ਪਰ ਮਾਤਾ ਪਿਤਾ ਨਹੀਂ ਮੁੱਲ ਮਿਲ ਸਕਦੀ। ਮੇਰਾ ਜੀ ਕਰਦਾ ਸੀ ਵਿੱਚ ਦੀ ਸਭ ਦੱਸਾਂ, ਤੁਸੀਂ ਬੜੇ ਧਿਆਨ ਨਾਲ ਕਵਿਤਾ ਸੁਣੀ ਹੈ ਤੇ ਅਰਥਾਂ ਦਾ ਆਪਣੇ ਆਪ ਹੀ ਪਤਾ ਲੱਗ ਜਾਂਦਾ, ਕਿਉਂ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਮਾਂ ਤਾਂ ਬੂਹੇ ਤੱਕਦੀ ਰਹਿੰਦੀ ਜਿੰਨਾ ਚਿਰ ਪੁੱਤਰ ਘਰ ਨਾ ਆਉਣ। ਭਾਈ ਗੁਰਤੇਜ ਸਿੰਘ ਬੱਬਰ ਖਾਲਸਾ ਨਾਲ ਰਹੇ ਨੇ, ਉਹਨਾਂ ਸਮਿਆਂ ਦੇ ਵਿੱਚ ਉਹ ਸਮੇਂ ਨਾਲ ਹੰਢਾਏ ਨੇ ਤੇ ਮਾਤਾ ਜੀ ਨੇ ਬੜੀ ਦਲੇਰੀ ਦੇ ਨਾਲ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦੇ ਬੂਹੇ ਨੂੰ ਤੱਕਦੀ ਰਹਿੰਦੀ ਸੀ। ਪਰ ਅੱਜ ਗੁਰਤੇਜ ਸਿੰਘ ਇਹ ਚੀਜ਼ ਨੂੰ ਮਹਿਸੂਸ ਕਰਦੇ ਨੇ ਤੇ ਸਾਰੀ ਜ਼ਿੰਦਗੀ ਕਰਦੇ ਰਹਿਣਗੇ। ਉਹਨਾਂ ਬਿਨਾਂ ਉਹਨਾਂ ਨੂੰ ਉਡੀਕੂਗਾ ਕੌਣ ਘਰ? ਆਖੋ ਸਤਨਾਮ। ਸੋ ਅਸੀਂ ਕਹਿੰਦੇ ਹਾਂ ਮਾਤਾ ਪਿਤਾ ਜਿਹੜੇ ਘਰ ਦਾ ਜਿੰਦਾ ਹੁੰਦੇ ਆ, ਉਹਨਾਂ ਲਈ ਇਹ ਸ਼ਬਦ ਛੋਟਾ ਹੈ। ਮਾਤਾ ਪਿਤਾ ਜਿੰਦਾ ਨਹੀਂ ਹੁੰਦੇ, ਮਾਤਾ ਪਿਤਾ ਘਰ ਦਾ ਤਾਜ ਹੁੰਦੇ। ਆਖੋ ਸਤਨਾਮ। ਉਹ ਤਾਜ ਹੁੰਦੇ, ਸਿਰ ਦਾ ਤਾਜ ਹੁੰਦਾ, ਉਹ ਘਰ ਦਾ ਤਾਜ ਹੁੰਦੇ। ਉਹਨਾਂ ਦਾ ਸਤਿਕਾਰ ਜਿਨ੍ਹਾਂ ਦੇ ਮਾਤਾ ਪਿਤਾ ਹੈ ਨੇ, ਜਿਨ੍ਹਾਂ ਦੇ ਚਲੇ ਗਏ ਨੇ, ਉਹਨਾਂ ਦੇ ਅੰਦਰ ਪਛਤਾਵਾ ਹੈ, ਇਹ ਰਹਿਣਾ ਸਾਰੀ ਜ਼ਿੰਦਗੀ। ਇਸ ਕਰਕੇ ਆਓ ਇੱਥੇ ਹੀ ਸਮਾਪਤੀਆਂ ਨੇ। ਕੁਝ ਕੁ ਸਮਾਂ ਸਾਡੇ ਸਤਿਕਾਰਯੋਗ ਭਾਈ ਸੁਖਜਿੰਦਰ ਸਿੰਘ ਜੀ ਰਾਗੀ ਨੇ ਔਰ ਮਹਾਨ ਵਿਦਵਾਨ ਨੇ, ਗੁਰੂ ਸਾਹਿਬ ਦੀ ਬੜੀ ਕਿਰਪਾ ਉਹਨਾਂ ਤੇ। ਅੱਜ ਬੜੇ ਸਮੇਂ ਬਾਅਦ ਸਾਡਾ ਮਿਲਾਪ ਹੋਇਆ, ਸੋ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਗੁਰਮੁਖਾਂ ਦਾ ਮਿਲਾਪ ਬਖਸ਼ੀ ਰੱਖਣਾ। ਆਓ ਰਹਿੰਦਾ ਹੋਇਆ ਸਮਾਂ ਆਪਾਂ ਉਹਨਾਂ ਤੋਂ ਸਰਵਣ ਕਰਾਂਗੇ। ਗੱਜ ਕੇ ਫਤਿਹ ਬੁਲਾਓ ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।